ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਕ ਕਵਿਤਾ ਦੀ ਸਾਂਝ ਪਾਉਣ ਲੱਗਿਆ ਜੀ, ਵੀ ਜਿਹੜਾ ਬੰਦਾ ਕਰਜ਼ਾ ਲੈ ਲੈਂਦਾ, ਸੋ ਜੇ ਕਰਜ਼ੇ ਤੋਂ ਬਚਿਆ ਜਾਵੇ, ਬਹੁਤ ਵਧੀਆ ਗੱਲ ਆ ਜੀ। ਬਚਿਓ ਬਈ ਕਰਜ਼ੇ ਤੋਂ, ਇਹ ਔਖਾ ਕਰਦਾ ਏ। ਬਚਿਓ ਬਈ ਕਰਜ਼ੇ ਤੋਂ, ਇਹ ਔਖਾ ਕਰਦਾ ਏ। ਇਸ ਤੋਂ ਬਿਨ ਸਾਰ ਲਓ ਜਿੱਥੇ ਤੱਕ ਸਰਦਾ ਹੈ, ਇਸ ਤੋਂ ਬਿਨਾਂ ਸਾਰ ਲਓ ਜਿੱਥੇ ਤੱਕ ਸਰਦਾ ਏ। ਸਾਦਾ ਖਾ ਲਈਏ ਤੇ ਸਾਦਾ ਪੀ ਲਈਏ, ਸਾਦਾ ਖਾ ਲਈਏ ਤੇ ਸਾਦਾ ਪੀ ਲਈਏ, ਜਿੰਨੀ ਚਾਦਰ ਹੈ ਓਨੇ ਪੈਰ ਵਧਾ ਲਈਏ। ਉਹ ਜਿੰਨੀ ਚਾਦਰ ਹੈ ਓਨੇ ਪੈਰ ਵਧਾ ਲਈਏ। ਜੋ ਫਾਹਾ ਲੈਂਦਾ ਏ, ਉਹ ਅਕਸਰ ਮਰਦਾ ਏ। ਬਚਿਓ ਵੀ ਕਰਜ਼ੇ ਤੋਂ, ਇਹ ਔਖਾ ਕਰਦਾ ਏ। ਬਚਿਓ ਵੀ ਕਰਜ਼ੇ ਤੋਂ, ਇਹ ਔਖਾ ਕਰਦਾ ਏ। ਜੋ ਕਰਜ਼ਾ ਚੁੱਕਦਾ ਏ, ਸਿਰ ਉਸ ਦਾ ਝੁਕਦਾ ਏ। ਜੋ ਕਰਜ਼ਾ ਚੁੱਕਦਾ ਏ, ਸਿਰ ਉਸ ਦਾ ਝੁਕਦਾ ਏ। ਤੱਕ ਬੈਂਕਾਂ ਸਾਹਾਂ ਨੂੰ ਉਹ ਫਿਰਦਾ ਲੁਕਦਾ ਏ। ਤੱਕ ਬੈਂਕਾਂ ਸਾਹਾਂ ਨੂੰ ਉਹ ਫਿਰਦਾ ਲੁਕਦਾ ਏ। ਘਰ ਭੌਂ ਰੂਹਾਂ ਨੂੰ ਉਹ ਗਹਿਣੇ ਧਰਦਾ ਏ। ਬਚਿਓ ਬਈ ਕਰਜ਼ੇ ਤੋਂ, ਇਹ ਔਖਾ ਕਰਦਾ ਏ। ਬਚਿਓ ਬਈ ਕਰਜ਼ੇ ਤੋਂ, ਇਹ ਔਖਾ ਕਰਦਾ ਏ। ਇਹ ਚੈਨ ਚੁਰਾਉਂਦਾ ਏ, ਇਹ ਝੋਰਾ ਲਾਉਂਦਾ ਏ। ਇਹ ਚੈਨ ਚੁਰਾਉਂਦਾ ਏ, ਇਹ ਝੋਰਾ ਲਾਉਂਦਾ ਏ। ਦਿਨ ਰਾਤ ਇਹ ਦੇਹੀ ਨੂੰ ਵਿੱਚੇ ਵਿੱਚ ਖਾਂਦਾ ਏ। ਦਿਨ ਰਾਤ ਇਹ ਦੇਹੀ ਨੂੰ ਵਿੱਚੋਂ ਵਿੱਚ ਖਾਂਦਾ ਏ। ਹਰ ਜੇਤੂ ਦੁਨੀਆ ਦਾ ਇਸ ਕੋਲੋਂ ਹਰਦਾ ਏ। ਬਚਿਓ ਬਈ ਕਰਜ਼ੇ ਤੋਂ, ਇਹ ਔਖਾ ਕਰਦਾ ਏ। ਬਚਿਓ ਵੀ ਕਰਜ਼ੇ ਤੋਂ, ਇਹ ਔਖਾ ਕਰਦਾ ਏ। ਇਹ ਲੈਣਾ ਸੌਖਾ ਏ, ਇਹ ਦੇਣਾ ਔਖਾ ਏ। ਇਹ ਲੈਣਾ ਸੌਖਾ ਏ, ਇਹ ਦੇਣਾ ਔਖਾ ਏ। ਦਿਨ ਰਾਤ ਫਲਦਾ ਏ, ਇਹ ਹੁੰਦਾ ਚੋਖਾ ਏ। ਦਿਨ ਰਾਤ ਫਲਦਾ ਏ, ਇਹ ਹੁੰਦਾ ਚੋਖਾ ਏ। ਨਿਤ ਚੰਦ ਫਰਵਾਹੀ ਦਾ ਪਿਆ ਕਿਸ਼ਤਾਂ ਭਰਦਾ ਏ। ਬਚਿਓ ਬਈ ਕਰਜ਼ੇ ਤੋਂ, ਇਹ ਔਖਾ ਕਰਦਾ ਏ। ਬਚਿਓ ਬਈ ਕਰਜ਼ੇ ਤੋਂ, ਇਹ ਔਖਾ ਕਰਦਾ ਏ। ਇੱਕ ਵਾਰ ਜੇ ਚੜ੍ਹ ਜਾਏ, ਇਹ ਜੜ੍ਹਾਂ ਫੜ ਜਾਏ। ਇੱਕ ਵਾਰ ਜੇ ਚੜ੍ਹ ਜਾਏ, ਇਹ ਜੜ੍ਹਾਂ ਫੜ ਜਾਏ। ਫਿਰ ਲੁਕੇ ਲੁਕਾਇਆ ਨਾ ਕੋਠੇ ਤੇ ਚੜ੍ਹ ਜਾਏ। ਫਿਰ ਲੁਕੇ ਲੁਕਾਇਆ ਨਾ ਕੋਠੇ ਤੇ ਚੜ੍ਹ ਜਾਏ। ਬੁਰਾ ਹਾਲ ਕਰ ਦਿੰਦਾ ਇਹ ਸਾਰੇ ਘਰ ਦਾ ਏ। ਬਚਿਓ ਵੀ ਕਰਜ਼ੇ ਤੋਂ, ਇਹ ਔਖਾ ਕਰਦਾ ਏ। ਬਚਿਓ ਵੀ ਕਰਜ਼ੇ ਤੋਂ, ਇਹ ਔਖਾ ਕਰਦਾ ਏ। ਇਸ ਤੋਂ ਬਿਨ ਸਾਰ ਲਿਓ ਜਿੱਥੇ ਤੱਕ ਸਰਦਾ ਹੈ। ਇਸ ਤੋਂ ਬਿਨਾਂ ਸਾਰ ਲਿਓ ਜਿੱਥੇ ਤੱਕ ਸਰਦਾ ਹੈ। ਬਚਿਓ ਵੀ ਕਰਜ਼ੇ ਤੋਂ, ਇਹ ਔਖਾ ਕਰਦਾ ਹੈ। ਸੋ ਭਾਈ ਸੰਭਲ ਕੇ ਰਹੇ ਕਰਜ਼ੇ ਤੋਂ। ਸੋ ਜੇ ਚੰਗਾ ਲੱਗੇ ਹੋਣ ਜੀ ਬੋਲ।
ਜ਼ਰੂਰ ਸੁਣਨੇ, ਹੋਰਾਂ ਨੂੰ ਸੁਣਾਉਣੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।